ਅੱਜ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੂਰਬ ਦਿਵਸ, ਜੋ ਕਿ ਸੁਲਤਾਨਪੁਰ ਲੋਧੀ ਤੋਂ ਚੱਲ ਕੇ batala ਸ਼ਹਿਰ ਵੱਲ ਨੂੰ ਬਰਾਤ ਦੇ ਰੂਪ ਦੇ ਵਿੱਚ, ਨਗਰ ਕੀਰਤਨ ਦੇ ਰੂਪ ਦੇ ਵਿੱਚ ਆਣ ਪਹੁੰਚਣ ਵਾਲਾ ਸੀਗਾ। ਦੇਖੋ ਸੰਗਤਾਂ ਕਿਸ ਤਰ੍ਹਾਂ ਸੇਵਾ ਕਰ ਰਹੀਆਂ ਨੇ। ਨਗਰ ਸਠਿਆਲਾ, ਬਾਬਾ ਬਕਾਲਾ ਤੇ ਆਲੇ ਦੁਆਲੇ ਦੀਆਂ ਹਲਕੇ ਦੀਆਂ ਜੋ ਪਿੰਡਾਂ ਦੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਰਹੀਆਂ ਨੇ। ਸੋ ਇੱਥੇ ਮਿਲ ਪਏ ਆਪਾਂ ਨੂੰ ਆਪਣੇ ਪੁਰਾਣੇ ਯਾਰ, ਜਿਨ੍ਹਾਂ ਨਾਲ ਥੋੜ੍ਹਾ ਸਮਾਂ ਬਿਤਾਇਆ। ਫਿਰ ਸਾਨੂੰ ਉਡੀਕ ਸੀਗੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਰਾਤ ਦੀ, ਜੋ ਕਿ ਅਬਜੇ ਕੁਝ ਸਮਾਂ ਪਿੱਛੇ ਸੀਗੀ। ਸੋ ਅਸੀਂ ਕਰ ਰਹੇ ਸੀਗੇ ਸੰਗਤਾਂ ਦੀ ਸੇਵਾ ਅਤੇ ਸੇਵਾ ਕਰਦਿਆਂ ਕਰਦਿਆਂ ਥੋੜ੍ਹਾ ਸਮਾਂ ਲੰਘਿਆ ਅਤੇ ਕੁਝ ਡੇਢ ਤੋਂ ਦੋ ਘੰਟੇ ਵੇਟ ਕਰਨ ਤੋਂ ਬਾਅਦ ਨਗਰ ਕੀਰਤਨ ਆ ਪਹੁੰਚਿਆ ਸੀਗਾ। ਅੱਗੇ ਅੱਗੇ ਨਗਾਰਾ ਵੱਜ ਰਿਹਾ ਸੀਗਾ, ਪਿੱਛੇ ਪਿੱਛੇ ਨਰਸਿੰਗਾ ਵੱਜ ਵੱਜ ਰਿਹਾ ਸੀਗਾ, ਜੋ ਕਿ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਨਗਰ ਕੀਰਤਨ ਗੁਰੂ ਮਹਾਰਾਜ ਜੀ ਦੀ ਸਵਾਰੀ ਆਣ ਪਹੁੰਚੀ ਸੀਗੀ। ਸੋ ਆਪਾਂ ਵੀ ਕੀਤੇ ਦਰਸ਼ਨ ਤੇ ਤੁਸੀਂ ਵੀ ਸੰਗਤ ਜੀ ਕਰੋ। ਵੇਖੋ ਕਿੰਨਾ ਵਧੀਆ ਲੱਗ ਰਿਹਾ ਵਾ। ਗੁਰੂ ਦੀ ਸਵਾਰੀ ਆਉਂਦਿਆਂ ਹੀ ਸਾਰਿਆਂ ਨੇ ਇੱਥੇ ਸਿਰ ਝੁਕਾਏ ਅਤੇ ਆਪਾਂ ਵੀ ਦਰਸ਼ਨ ਕੀਤੇ। ਸੋ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ vlog, ਵੀਡੀਓ ਸ਼ੇਅਰ ਜ਼ਰੂਰ ਕਰਨੀ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦਰਸ਼ਨ ਕਰਨ ਤੋਂ ਬਾਅਦ ਪਾਲਕੀ ਸਾਹਿਬ ਅਗਲੇ ਪੜਾਅ ਵੱਲ ਸ਼ਹਿਰ ਬਟਾਲੇ ਵੱਲ ਨੂੰ ਰਵਾਨਾ ਹੋ ਗਈ, ਕਿਉਂਕਿ ਸਮਾਂ ਵੀ ਕੁਝ ਇਸ ਟਾਈਮ ਇੱਥੇ ਪੰਜ ਕੁ ਵਜੇ ਦਾ ਹੋਇਆ ਹੋਇਆ ਸੀਗਾ। ਸੋ ਕਿਸ ਤਰ੍ਹਾਂ ਦਾ ਲੱਗਾ ਜੀ ਇਹ ਤੁਹਾਨੂੰ vlog, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨੀ ਜੀ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਬਾਬਾ ਜੀ ਦੇ ਵਿਆਹ ਪੁਰਬ ਦੀਆਂ। ਸੋ ਜਿਨ੍ਹਾਂ ਨੂੰ ਇਹ ਚੰਗਾ ਲੱਗਾ ਉਹ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨ ਜੀ।